ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਇੱਕ ਖਾਸ ਵਿਸ਼ੇ ਦੇ ਉੱਪਰ ਗੱਲਬਾਤ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਕਹਿੰਦੇ ਹਾਂ ਕਿ ਲਾਲਚ ਜੋ ਹੁੰਦਾ ਹੈ, ਉਹ ਲਾਲਚ ਐਡੀ ਬੁਰੀ ਬਲਾ ਹੈ ਕਿ ਲਾਲਚ ਦੇ ਵਿੱਚ ਇਨਸਾਨ ਰੰਗ ਭੇਦ, ਧਰਮ, ਜਾਤੀ, ਊਚ ਨੀਚ ਸਭ ਭੁੱਲ ਜਾਂਦਾ ਹੈ। ਇੱਕ ਐਦਾਂ ਦੀ ਹੀ ਘਟਨਾ ਸਾਹਮਣੇ ਆਈ ਹੈ ਜੋ ਕਿ ਇੱਕ ਸਰਦਾਰ ਬੰਦੇ ਨੇ ਆਪਣੀ ਲੜਕੀ ਦਾ ਵਿਆਹ ਕਰ ਦਿੱਤਾ ਭਈਏ ਦੇ ਨਾਲ, ਕਿਉਂਕਿ ਉਸ ਨੂੰ ਲਾਲਚ ਇਹ ਸੀ ਕਿ ਭਈਆ ਉਸ ਦੀ ਲੜਕੀ ਨੂੰ ਵਿਦੇਸ਼ ਲੈ ਕੇ ਜਾਵੇਗਾ। ਸੋਸ਼ਲ ਮੀਡੀਆ ਦੇ ਉੱਪਰ ਇਸ ਅਨੋਖੇ ਵਿਆਹ ਦੇ ਚਰਚੇ ਹੋ ਰਹੇ ਨੇ। ਚਾਰੇ ਪਾਸੇ ਇਸ ਖਬਰ ਨੇ ਤਬਾਹੀ ਮਚਾ ਰੱਖੀ ਹੈ ਤੇ ਲੋਕ ਉਸ ਪਰਿਵਾਰ ਦੇ ਉੱਪਰ ਥੂ ਥੂ ਕਰ ਰਹੇ ਨੇ। ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਵਾਂਗੇ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਰਦਾਰ ਗੁਰਦਿਆਲ ਸਿੰਘ ਪਿੰਡ ਦਾ ਇੱਕ ਮਾਣਯੋਗ ਜ਼ਿਮੀਂਦਾਰ ਸੀ। ਉਹ ਸ਼ਾਨਦਾਰ ਹਾਵ ਭਾਵ ਵਾਲਾ, ਚਿੱਟੇ ਦੰਦ, ਹੌਲੀ ਗੱਲ ਕਰਨ ਵਾਲਾ, ਪਰ ਅੰਦਰੋਂ ਵਪਾਰੀ ਮੱਤ ਵਾਲਾ ਸੀ। ਉਹ ਬਹੁਤ ਚਾਹੁੰਦਾ ਸੀ ਕਿ ਉਸ ਦੀ ਧੀ ਵਿਦੇਸ਼ ਚਲੀ ਜਾਵੇ ਤਾਂ ਕਿ ਉੱਥੇ ਉਹ ਰਚੇ ਵਸੇ ਤੇ ਉਸ ਦੀ ਕੁੱਲ ਅੱਗੇ ਵਧੇ। ਦੂਜੇ ਨੰਬਰ 'ਤੇ ਆਪਾਂ ਗੱਲ ਕਰਦੇ ਹਾਂ ਭਈਆ, ਜਿਸ ਨਾਲ ਗੁਰਦਿਆਲ ਸਿੰਘ ਨੇ ਆਪਣੀ ਧੀ ਦਾ ਵਿਆਹ ਕਰਵਾਇਆ। ਇੱਕ ਮਜਬੂਰੀ ਵਾਲਾ ਪੰਜਾਬੀ ਨੌਜਵਾਨ ਸੀ। ਉਹ ਦਿੱਲੀ ਦੇ ਇੱਕ ਫੈਕਟਰੀ 'ਚ ਕੰਮ ਕਰਦਾ ਸੀ। ਉਸ ਨੂੰ ਵਿਦੇਸ਼ ਜਾਣ ਦਾ ਚਾਅ ਸੀ। ਉਸ ਦਾ ਪਰਿਵਾਰ ਬਹੁਤ ਆਮਦਨ ਵਾਲਾ ਸੀ, ਪਰ ਉਹ ਦਿੱਲੀ ਰਹਿ ਕੇ ਕਿਸੇ ਤਰ੍ਹਾਂ ਆਪਣੇ ਦਿਲ ਦੇ ਖੁਆਬ ਪੂਰੇ ਕਰਨਾ ਚਾਹੁੰਦਾ ਸੀ। ਹੁਣ ਗੱਲ ਕਰਦੇ ਹਾਂ ਜਸਪ੍ਰੀਤ ਕੌਰ। ਜਸਪ੍ਰੀਤ ਕੌਰ ਜਿਸ ਦੀ ਉਮਰ 18 ਸਾਲ। 18 ਸਾਲ ਹਜੇ ਉਸਨੇ ਪਲੱਸ 2 ਹੀ ਪਾਸ ਕੀਤੀ ਸੀ ਤੇ ਪਲੱਸ 2 ਪਾਸ ਕਰਨ ਤੋਂ ਬਾਅਦ ਜਸਪ੍ਰੀਤ ਕੌਰ ਨੇ ਜੋ ਕਿ ਆਈਲੈਟਸ ਦੀ ਤਿਆਰੀ ਕਰ ਲਈ, ਆਈਲੈਟਸ ਕਰ ਲਿਆ। ਆਈਲੈਟਸ ਕਰਨ ਤੋਂ ਬਾਅਦ ਹੁਣ ਜੋ ਕਿ ਗੁਰਦਿਆਲ ਸਿੰਘ ਹੈ ਇਹੀ ਦੇਖ ਰਿਹਾ ਸੀ ਕੋਈ ਐਸਾ ਪਰਿਵਾਰ ਮਿਲੇ ਜਿਹੜਾ ਸਾਡੀ ਧੀ ਨੂੰ ਬਾਹਰ ਲੈ ਜਾਵੇ ਤੇ ਸਾਡੀ ਧੀ ਦੇ ਉੱਪਰ ਖਰਚਾ ਵੀ ਲਗਾ ਦੇਵੇ। ਉਸਨੇ ਬਹੁਤ ਕੋਸ਼ਿਸ਼ ਕੀਤੀ, ਕਾਫੀ ਪੰਜਾਬੀ ਮੁੰਡੇ ਜੋ ਕਿ ਭਾਲੇ ਉਸਨੇ, ਪਰ ਉਸਨੂੰ ਕਿਤੇ ਵੀ ਕੋਈ ਪੰਜਾਬੀ ਮੁੰਡਾ ਨਹੀਂ ਮਿਲਿਆ ਜੋ ਕਿ ਉਸ ਲੜਕੀ ਦੇ ਉੱਪਰ ਖਰਚਾ ਲਗਾ ਸਕੇ ਤੇ ਖਰਚਾ ਲਗਾ ਕੇ ਉਸ ਨੂੰ ਵਿਦੇਸ਼ ਲਿਜਾ ਸਕੇ। ਉਸ ਤੋਂ ਬਾਅਦ ਕਿਸੇ ਨੇ ਦੱਸ ਪਾਈ ਕਿ ਐਸੇ ਹੀ ਸ਼ਹਿਰ ਦੇ ਵਿੱਚ ਇੱਕ ਭਈਆਂ ਦਾ ਪਰਿਵਾਰ ਰਹਿੰਦਾ ਹੈ ਤੇ ਉਸ ਭਈਏ ਦੇ ਪਰਿਵਾਰ ਦੇ ਨਾਲ ਜਦੋਂ ਗੱਲਬਾਤ ਕੀਤੀ ਤੇ ਉਹ ਭਈਆ ਵਿਆਹ ਕਰਵਾਉਣ ਦੇ ਲਈ ਵੀ ਰਾਜੀ ਹੋ ਗਿਆ ਤੇ ਉਸ ਭਈਏ ਨੇ ਇਹ ਵੀ ਕਿਹਾ ਕਿ ਅਸੀਂ ਸਾਰਾ ਖਰਚਾ ਲਾ ਕੇ ਤੁਹਾਡੀ ਬੇਟੀ ਨੂੰ ਬਾਹਰ ਵੀ ਲੈ ਕੇ ਜਾਵਾਂਗੇ। ਤੁਸੀਂ ਦੇਖੋ, ਇੱਦਾਂ ਦੀਆਂ ਘਟਨਾਵਾਂ ਨੇ ਜੋ ਪੰਜਾਬ ਦੇ ਵਿੱਚ ਆਮ ਹੀ ਹੋ ਰਹੀਆਂ ਨੇ। ਬਾਕੀ ਇਸ ਕਹਾਣੀ ਦੇ ਜੋ ਪਾਤਰ ਅਤੇ ਘਟਨਾਵਾਂ ਨੇ ਉਹ ਕਾਲਪਨਿਕ ਨੇ, ਪਰ ਇਹ ਸੱਚ ਬਿਆਨ ਕਰਦੀਆਂ ਨੇ ਪੰਜਾਬ ਦਾ ਕਿ ਆਏ ਦਿਨ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ। ਸਾਡੇ ਪੰਜਾਬੀਆਂ ਦੀ ਨਸਲਕੁਸ਼ੀ ਹੋ ਰਹੀ ਹੈ, ਨਸਲ ਸਾਡੀ ਖਰਾਬ ਹੋ ਰਹੀ ਹੈ।
ਸੋ ਸੋਚਣ ਵਾਲਾ ਵਿਸ਼ਾ ਹੈ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।